ਮੈਂ ਪ੍ਰਵੀਨ ਬੰਗਾ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ, ਇੰਚਾਰਜ ਵਿਧਾਨ ਸਭਾ ਹਲਕਾ ਬੰਗਾ। ਇਸ ਮੌਕੇ ਤੇ ਅਸੀਂ ਜਿਹੜੇ ਪਿੰਡ ਭੂਤਾਂ 'ਚ ਜਿਹੜੇ ਡੋਰ ਟੂ ਡੋਰ ਕਰਨ ਲਈ ਸਾਥੀ ਕਰ ਉਹਨਾਂ ਨੂੰ ਮਿਲਣ ਆਏ ਸੀ। ਸਾਡੇ ਨਾਲ ਇਸ ਹਲਕੇ ਦੇ ਪ੍ਰਧਾਨ ਮਾਨਯੋਗ ਜੈਪਾਲ ਸੁੰਡਾ ਜੀ ਔਰ ਸਾਡੇ ਨੌਜਵਾਨ ਆਗੂ ਮਾਨਯੋਗ ਵਿਜੇ ਕੁਮਾਰ ਗੁਣਾਚੌਰ ਜੀ, ਜਿਹੜੇ ਜ਼ਿਲ੍ਹੇ ਦੇ ਸਾਡੇ ਸਕੱਤਰ ਨੇ ਔਰ ਇਲੈਕਸ਼ਨ ਦੇ ਇੰਚਾਰਜ ਨੇ, ਸਾਡੇ ਯੂਥ ਦੇ ਸਾਥੀ ਹਰਜਿੰਦਰ ਲੱਦੜ ਜੀ ਔਰ ਸਾਡੇ ਇਸ ਨਗਰ ਤੋਂ ਰੋਸ਼ਨ ਜੀ, ਸਾਡੇ ਹੋਰ ਸਾਥੀ ਜਿਹੜੇ ਸਤਿਕਾਰਯੋਗ ਸਾਥੀ ਖੜ੍ਹੇ ਨੇ ਔਰ ਸਮੁੱਚੇ ਅੱਜ ਬੰਗਿਆਂ ਦੇ ਵਿੱਚ ਸਾਰੀਆਂ ਧਿਰਾਂ, ਬਹੁਜਨ ਸਮਾਜ ਪਾਰਟੀਆਂ ਸਾਰੀਆਂ ਟੀਮਾਂ, ਅਸੀਂ ਵਿਧਾਨ ਸਭਾ ਨੂੰ ਪੰਜ ਜ਼ੋਨਾਂ 'ਚ ਵੰਡਿਆ ਹੋਇਆ। ਪੰਜ ਜ਼ੋਨਾਂ ਦੇ ਜਿਹੜੇ ਲੀਡਰਸ਼ਿਪ ਹੈ, ਉਹ ਅੰਤਮ ਪੜਾਅ 'ਤੇ ਜਿਹੜਾ ਕਿਤੇ ਵੀ ਮਾੜਾ ਮੋਟਾ ਕਿਤੇ ਲੱਗਦਾ ਵੀ ਇੱਥੇ ਟੱਚ ਹੋਣ ਰਹਿ ਗਿਆ, ਉਹਨੂੰ ਟੱਚ ਕਰਨ 'ਚ ਲੱਗੇ ਆ। ਔਰ ਨਿਸ਼ਚਿਤ ਅਸੀਂ ਜਿਹੜਾ ਬੰਗਿਆਂ ਤੋਂ ਜਸਵੀਰ ਸਿੰਘ ਗੜੀ ਜੀ ਨੂੰ ਵੱਡੀ ਲੀਡ ਨਾਲ ਜਿਤਾ ਕੇ ਇੱਥੋਂ ਅਸੀਂ ਉੱਪਰ ਭੇਜਾਂਗੇ। ਜੀ। ਜੈ ਭੀਮ, ਜੈ ਭਾਰਤ।
ਜੀ, ਅਨੰਦਪੁਰ ਸਾਹਿਬ ਦੀ ਸੀਟ ਦੀ ਜੇ ਗੱਲ ਕੀਤੀ ਜਾਵੇ, ਜਸਵੀਰ ਸਿੰਘ ਗੜੀ ਦੇ ਰੁਝਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਰਦਾਰ ਜਸਵੀਰ ਸਿੰਘ ਗੜੀ ਦਾ ਜਿਹੜਾ ਬਤੌਰ ਉਮੀਦਵਾਰ ਐਲਾਨ ਬੜਾ ਲੇਟ ਹੋਇਆ। ਜਦ ਕਿ ਲੋਕ ਸਭਾ ਦੇ ਵਿੱਚ ਇੰਨਾ ਸਮਾਂ ਤਾਂ ਵਿਧਾਨ ਸਭਾ ਲਈ ਵੀ ਬੜਾ ਘੱਟ ਹੁੰਦਾ ਹੈ। ਲੋਕ ਸਭਾ ਲਈ ਬਹੁਤ ਬਹੁਤ, ਜਿਹਨੂੰ ਘੱਟ ਤੋਂ ਘੱਟ ਸਮਾਂ ਕਹਿ ਸਕਦੇ ਹਾਂ, ਉਹ ਮਿਲਿਆ। ਪਰ ਉਹਦੇ ਤੇ ਉਮੀਦਵਾਰ ਬਣਨ ਤੋਂ ਬਾਅਦ ਲੋਕ ਸਭਾ ਦੇ ਜਿਹੜੇ ਆ ਸਮਾਜਿਕ ਔਰ ਰਾਜਨੀਤਿਕ ਹਾਲਾਤ ਬਦਲੇ ਨੇ। ਜਦੋਂ ਆਪਾਂ ਰਾਜਨੀਤਿਕ ਤੌਰ ਤੇ ਜਦੋਂ ਗੱਲ ਕਰਦੇ ਹਾਂ ਤਾਂ ਬਹੁਜਨ ਸਮਾਜ ਪਾਰਟੀ ਪਹਿਲਾਂ ਇਸ ਕਰਕੇ ਹਾਰਦੀ ਰਹੀ ਕਿਉਂਕਿ ਦੂਸਰੇ ਪਾਸੇ ਗੱਠਜੋੜ ਦੀ ਰਾਜਨੀਤੀ ਹੁੰਦੀ ਸੀ। ਅੱਜ ਜਿਹੜਾ ਗੱਠਜੋੜ ਦੀ ਰਾਜਨੀਤੀ ਸਾਰੀ ਨਕਾਰੀ ਗਈ ਹੈ, ਸਾਰੀਆਂ ਰਾਜਨੀਤਿਕ ਧਿਰਾਂ ਆਪਣੇ ਤੌਰ ਤੇ ਇਲੈਕਸ਼ਨਾਂ ਜਿਹੜੀਆਂ ਲੜ ਰਹੀਆਂ ਨੇ, ਮੈਦਾਨ 'ਚ ਲੜ ਰਹੀਆਂ ਨੇ। ਦੂਸਰੀ ਗੱਲ, ਸਮਾਜਿਕ ਤੌਰ ਤੇ ਇਸ ਹਲਕੇ ਵਿੱਚ 5 ਲੱਖ ਤੋਂ ਵੱਧ ਜਿਹੜਾ ਵੋਟਰ ਹੈ, ਉਹ ਜਿਹਨੂੰ ਆਪਾਂ ਸ਼ਡਿਊਲ ਕਾਸਟ ਵਰਗ ਕਹਿੰਦੇ ਹਾਂ, ਉਹ ਵੋਟਰ ਹੈ ਔਰ ਉਹਨਾਂ ਦੇ ਵਿੱਚੋਂ ਮੇਨ ਲੀਡਿੰਗ ਰੋਲ ਜਿਹੜਾ ਕੈਂਡੀਡੇਟ ਹੈ, ਹੈਵੀ ਵੇਟ ਲੀਡਰ ਜਿਹੜਾ ਹੈ, ਉਹ ਡਾਕਟਰ ਜਸਵੀਰ ਸਿੰਘ ਗੜੀ ਜੀ ਨੇ। ਬਾਕੀ ਜਿਹੜੇ ਦੂਸਰੇ ਕੈਂਡੀਡੇਟ ਆਪਣੇ ਨੂੰ ਹੈਵੀ ਵੇਟ ਕੈਂਡੀਡੇਟ ਮੰਨਦੇ ਨੇ, ਉਹ ਕੋਈ ਪਟਿਆਲੇ ਤੋਂ ਹੈ, ਕੋਈ ਸੰਗਰੂਰ ਤੋਂ ਹੈ, ਔਰ ਕੁਝ ਮੱਧ ਪ੍ਰਦੇਸ਼ ਤੋਂ ਨੇ।
ਬਿਲਕੁਲ ਜੀ।
ਇਸ ਕਰਕੇ ਇਸ ਰਾਜਨੀਤਿਕ ਸਮਾਜਿਕ ਹਾਲਾਤਾਂ ਦੇ ਜਦੋਂ ਬਦਲੇ ਨੇ, ਉਹ 'ਤੇ ਜਸਵੀਰ ਸਿੰਘ ਗੜੀ ਦਾ ਇੱਕ ਵੱਡਾ ਚਿਹਰਾ ਉੱਭਰ ਕੇ ਆਏ ਨੇ, ਕਿਉਂਕਿ ਉਹ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਨੇ ਔਰ ਉਹ ਪਾਰਟੀ ਦੇ ਇੱਕ ਬਤੌਰ ਬਾਮਸ ਵਿੱਚ ਇੱਕ ਵਧੀਆ ਬੁਲਾਰੇ ਰਹੇ ਨੇ। ਉਹਨਾਂ ਨੂੰ ਹਿਸਟਰੀ ਦੀ ਤੇ ਉਹਨਾਂ ਦੀ ਪਕੜ ਹੈ ਔਰ ਆਪਣੀ ਇੱਕ ਵਧੀਆ ਗੱਲ ਨਾਲ ਬੇਖੌਫ ਰੱਖਣ ਦੀ ਜਿਹੜਾ ਉਹਨਾਂ ਦਾ ਹੌਸਲਾ ਬਹੁਤ ਘੱਟ ਲੀਡਰਾਂ 'ਚ ਹੁੰਦਾ।
ਬਲਾਚੌਰ ਦੀ ਜੇ ਗੱਲ ਕੀਤੀ ਜਾਵੇ, ਬਲਾਚੌਰ ਦੇ ਵਿੱਚੋਂ ਸਾਡਾ ਜਿਹੜਾ ਗੁੱਜਰ ਭਾਈਚਾਰਾ ਹੈਗਾ, ਉਹਨੇ ਬਹੁਤ ਵੱਡੀ ਸਪੋਰਟ ਕੀਤੀ ਹੈਗੀ ਆ। ਬੰਗਿਆਂ ਦਾ ਕਿਸ ਤਰ੍ਹਾਂ ਦਾ ਲੱਗਦਾ?
ਦੇਖੋ, ਬੰਗਿਆਂ ਵਿੱਚ ਤਾਂ ਜਦੋਂ ਬੰਗਿਆਂ ਦਾ ਇਤਿਹਾਸ ਜਿਹੜਾ ਅਸੀਂ ਤੁਹਾਡੇ ਸਾਹਮਣੇ ਹੈ, ਅੱਜ ਸਾਰੀ ਬੰਗਾ ਹਲਕੇ ਦੀ ਲੀਡਰਸ਼ਿਪ ਸਾਡੇ ਤੁਹਾਡੇ ਸਾਹਮਣੇ ਨਾਲ ਖੜ੍ਹੀ ਹੈ, ਕਿਉਂਕਿ ਪਿਛਲੀਆਂ ਲੋਕ ਸਭਾ ਵਿੱਚ ਵੀ ਬਹੁਜਨ ਸਮਾਜ ਪਾਰਟੀ ਨੇ ਇੱਥੇ ਜਿੱਤ ਦਾ ਝੰਡਾ ਬੁਲੰਦ ਕੀਤਾ ਸੀ ਔਰ ਦੂਸਰੀਆਂ ਰਵਾਇਤੀ ਪਾਰਟੀਆਂ ਨੂੰ ਲਗਭਗ ਜਿਹੜਾ ਅਸੀਂ ਇੱਕ ਧਿਰ ਅਕਾਲੀ ਦਲ ਜਿਹੜਾ 8000 ਪਿੱਛੇ ਸੀ, ਦੂਜੇ ਪਾਸੇ ਕਾਂਗਰਸ ਜਿਹੜੇ ਆਮ ਉਹ ਲਗਭਗ 5000 ਪਿੱਛੇ ਸੀ। ਅੱਜ ਉਹ ਇਕੱਲੇ ਇਕੱਲੇ ਇਲੈਕਸ਼ਨ ਲੜ ਰਹੇ ਨੇ ਔਰ ਜਿੱਥੇ ਬੰਗਿਆਂ 'ਚ ਅਸੀਂ ਵੱਡੇ ਮਾਰਜਨ ਦੇ ਨਾਲ ਜਸਵੀਰ ਸਿੰਘ ਗੜੀ ਨੂੰ ਜਿਤਾਵਾਂਗੇ, ਕਿਉਂਕਿ ਜਿਹੜਾ ਐਸਸੀ ਭਾਈਚਾਰਾ, ਐਸਸੀ ਭਾਈਚਾਰੇ 'ਚ ਇੱਕ ਭਾਵਨਾ ਪੈਦਾ ਹੋਈ ਆ ਕਿ ਭਾਈਚਾਰੇ ਦਾ ਕੈਂਡੀਡੇਟ ਹੈ ਔਰ ਵੱਡੇ ਲੈਵਲ ਤੇ ਉਹ ਜਿਹੜੇ ਲੋਕ ਚਾਹੇ ਪਹਿਲਾਂ ਅਕਾਲੀ ਦਲ ਨੂੰ ਭੁਗਤੇ ਨੇ, ਚਾਹੇ ਕਾਂਗਰਸ ਨੂੰ ਭੁਗਤੇ ਨੇ, ਚਾਹੇ ਉਹ ਆਮ ਪਾਰਟੀ ਨੂੰ ਭੁਗਤੇ ਨੇ।
ਅੱਜ ਜਸਵੀਰ ਗੜੀ ਜੀ ਲੋਕਲ ਜੰਮਪਲ ਵੀ ਨੇ ਏਰੀਏ ਦੇ, ਏਰੀਏ ਨੂੰ ਵਾਹ ਬਰੀਫੀ ਚੰਗੀ ਤਰ੍ਹਾਂ ਜਾਣਦੇ ਨੇ। ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਸੀਟ ਨੂੰ ਕੱਢ ਜਾਂਦੇ ਆ, ਅਨੰਦਪੁਰ ਸਾਹਿਬ ਦੀ ਸੀਟ ਜਿੱਤ ਜਾਂਦੇ ਆ, ਨਵੀਂ ਰਣਨੀਤੀ ਕੀ ਹੋਵੇਗੀ?
ਨਵੀਂ ਰਣਨੀਤੀ ਹੋਏਗੀ ਜਿਸ ਤਰ੍ਹਾਂ ਵਿਧਾਨ ਸਭਾ 'ਚ ਬਹੁਜਨ ਸਮਾਜ ਪਾਰਟੀ ਦਾ ਇੱਕ ਵਿਧਾਇਕ ਡਾਕਟਰ ਨਛੱਤਰਪਾਲ ਜੀ ਜਿੱਤ ਕੇ ਗਏ ਨੇ। ਤੁਸੀਂ ਉਹਨਾਂ ਦੀ ਵਿਧਾਨ ਸਭਾ ਦੀ ਜਿਹੜੀ ਕਾਰਜਸ਼ੈਲੀ ਹੈ, ਉਹ ਹਰ ਮੁੱਦੇ ਤੇ, ਚਾਹੇ ਪੰਜਾਬ ਦਾ ਮਜ਼ਦੂਰ ਹੈ, ਕਿਸਾਨ ਹੈ, ਬੈਕਵਰਡ ਸਮਾਜ ਹੈ, ਹਰ ਵਰਗ ਦੇ ਮੁੱਦਿਆਂ ਤੇ ਜਿਹੜੀ ਗੱਲ ਬਹੁਜਨ ਸਮਾਜ ਪਾਰਟੀ ਦੇ ਮੰਚ ਤੋਂ ਵਿਧਾਨ ਸਭਾ 'ਚ ਗੱਲ ਕਰ ਰਹੇ ਨੇ। ਜਿਹੜਾ ਇੱਕ ਲੈਬਲ ਲੱਗਾ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਸ਼ਡਿਊਲ ਕਾਸਟ ਲੋਕਾਂ ਦੀ ਪਾਰਟੀ ਹੈ, ਇਹ ਲੇਬਲ ਨੂੰ ਜਦੋਂ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਐਲਾਨੇ ਜਾਂਦੇ ਨੇ, ਉਹ 'ਚ ਸਪਸ਼ਟ ਹੁੰਦਾ ਹੈ ਕਿ ਬਹੁਜਨ ਸਮਾਜ ਪਾਰਟੀ ਕਿਸੇ ਇੱਕ ਵਿਸ਼ੇਸ਼ ਜਾਤੀ ਨੂੰ ਮਾਨਤਾ ਨਹੀਂ ਦਿੰਦੀ। ਬਹੁਜਨ ਸਮਾਜ ਪਾਰਟੀ ਸਮੁੱਚੇ ਲੋਕਾਂ ਨੂੰ ਜਿਹੜੀ ਮਾਨਤਾ ਦਿੰਦੀ ਹੈ, ਉਹਨੂੰ ਰਾਜਨੀਤਿਕ ਤੌਰ ਤੇ ਟਿਕਟਾਂ ਵੀ ਦਿੰਦੀ ਹੈ ਔਰ ਪਾਰਟੀ ਵਿੱਚ ਉਹਨਾਂ ਨੂੰ ਹਰ ਭਾਈਚਾਰੇ ਨੂੰ ਸਨਮਾਨ ਦਿੰਦੀ ਹੈ।
ਸ਼ੁਕਰੀਆ ਜੀ, ਸ਼ੁਕਰੀਆ। ਹੁਣ ਤੁਸੀਂ ਆਪਣਾ ਦੁਬਾਰਾ ਤੋਂ ਇੰਟਰੋਡਕਸ਼ਨ ਦੇ ਕੇ ਨਾ, ਆਪਣਾ ਨਾਮ ਤੇ ਆਪਣਾ ਉਹ ਬੰਗਿਆਂ ਦੱਸ ਕੇ ਅੱਜ ਭੂਤਾਂ ਦੇ ਵਿੱਚ। ਜੀ ਸਰ ਜੀ।
ਮੈਂ ਪ੍ਰਵੀਨ ਬੰਗਾ, ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਪੰਜਾਬ, ਇੰਚਾਰਜ ਵਿਧਾਨ ਸਭਾ ਹਲਕਾ ਬੰਗਾ। ਇਸ ਮੌਕੇ ਤੇ ਅਸੀਂ ਜਿਹੜੇ ਪਿੰਡ ਭੂਤਾਂ 'ਚ ਜਿਹੜੇ ਡੋਰ ਟੂ ਡੋਰ ਕਰਨ ਲਈ ਸਾਥੀ ਕਰ ਉਹਨਾਂ ਨੂੰ ਮਿਲਣ ਆਏ ਸੀ। ਸਾਡੇ ਨਾਲ ਇਸ ਹਲਕੇ ਦੇ ਪ੍ਰਧਾਨ ਮਾਨਯੋਗ ਜੈਪਾਲ ਸੁੰਡਾ ਜੀ ਔਰ ਸਾਡੇ ਨੌਜਵਾਨ ਆਗੂ ਮਾਨਯੋਗ ਵਿਜੇ ਕੁਮਾਰ ਗੁਣਾਚੌਰ ਜੀ, ਜਿਹੜੇ ਜ਼ਿਲ੍ਹੇ ਦੇ ਸਾਡੇ ਸਕੱਤਰ ਨੇ ਔਰ ਇਲੈਕਸ਼ਨ ਦੇ ਇੰਚਾਰਜ ਨੇ, ਸਾਡੇ ਯੂਥ ਦੇ ਸਾਥੀ ਹਰਜਿੰਦਰ ਲੱਦੜ ਜੀ ਔਰ ਸਾਡੇ ਇਸ ਨਗਰ ਤੋਂ ਰੋਸ਼ਨ ਜੀ, ਸਾਡੇ ਹੋਰ ਸਾਥੀ ਜਿਹੜੇ ਸਤਿਕਾਰਯੋਗ ਸਾਥੀ ਖੜ੍ਹੇ ਨੇ ਔਰ ਸਮੁੱਚੇ ਅੱਜ ਬੰਗਿਆਂ ਦੇ ਵਿੱਚ ਸਾਰੀਆਂ ਧਿਰਾਂ, ਬਹੁਜਨ ਸਮਾਜ ਪਾਰਟੀਆਂ ਸਾਰੀਆਂ ਟੀਮਾਂ, ਅਸੀਂ ਵਿਧਾਨ ਸਭਾ ਨੂੰ ਪੰਜ ਜ਼ੋਨਾਂ 'ਚ ਵੰਡਿਆ ਹੋਇਆ। ਪੰਜ ਜ਼ੋਨਾਂ ਦੇ ਜਿਹੜੇ ਲੀਡਰਸ਼ਿਪ ਹੈ, ਉਹ ਅੰਤਮ ਪੜਾਅ 'ਤੇ ਜਿਹੜਾ ਕਿਤੇ ਵੀ ਮਾੜਾ ਮੋਟਾ ਕਿਤੇ ਲੱਗਦਾ ਵੀ ਇੱਥੇ ਟੱਚ ਹੋਣ ਰਹਿ ਗਿਆ, ਉਹਨੂੰ ਟੱਚ ਕਰਨ 'ਚ ਲੱਗੇ ਆ। ਔਰ ਨਿਸ਼ਚਿਤ ਅਸੀਂ ਜਿਹੜਾ ਬੰਗਿਆਂ ਤੋਂ ਜਸਵੀਰ ਸਿੰਘ ਗੜੀ ਜੀ ਨੂੰ ਵੱਡੀ ਲੀਡ ਨਾਲ ਜਿਤਾ ਕੇ ਇੱਥੋਂ ਅਸੀਂ ਉੱਪਰ ਭੇਜਾਂਗੇ।
ਜੀ, ਸ਼ੁਕਰੀਆ, ਸ਼ੁਕਰੀਆ।